ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਇੱਕ ਸਾਡੇ ਕੋਲ ਤੁਸੀਂ ਪਹੁੰਚੇ ਹੋ ਬਾਈ। ਬਾਕੀ ਆ ਤਾਊ ਜੀ ਨੇ, ਸਾਡੇ ਵੱਡੇ ਨੇ ਬਾਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੁਸੀਂ ਬਾਈ ਹੋ ਵੀਰੇ ਆਪਣੇ, ਜੇ ਵੱਡੇ ਲਾ ਲਓ ਛੋਟੇ ਲਾ ਲਓ, ਠੀਕ ਆ ਜੀ। ਅੱਜ ਇਹ ਬਾਈਆਂ ਨੇ ਵੀਰੇ ਆਪਣੇ ਤੋਂ ਮਾਲ ਖਰੀਦਿਆ ਹੈਗਾ, 23 ਨਗ ਵੱਡੇ ਖਰੀਦੇ ਨੇ, ਠੀਕ ਆ ਜੀ, ਜਿਹਦੇ ਵਿੱਚ 2 ਬੱਕਰੇ ਨੇਗੇ ਤਾਂ 21 ਬੱਕਰੀਆਂ ਨੇ ਬਾਈ ਜੀ। ਤਾਂ ਇਹਨਾਂ ਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਦਿੱਤੀਆਂ ਨੇ ਆਪਾਂ ਨੇ। ਤਾਂ ਦੇਖ ਸਕਦੇ ਹੋ ਵੀਰੇ, ਸਾਰੀਆਂ ਨਵੀਆਂ ਪੱਠਾਂ ਦਿੱਤੀਆਂ ਨੇਗੀਆਂ। ਬਾਕੀ ਆਪਾਂ ਬਾਈਆਂ ਜੀ ਨਾਲ ਗੱਲ ਕਰਦੇ ਹਾਂ ਵੀਰੇ ਵੀ ਤੁਹਾਨੂੰ ਕਿਵੇਂ ਦਾ ਸਾਡੇ ਕੋਲੇ ਆ ਕੇ ਮਾਹੌਲ ਲੱਗਿਆ, ਕਿਵੇਂ ਦੀ ਤੁਹਾਨੂੰ ਗੱਲਬਾਤ ਲੱਗੀ ਹੈ ਵੀਰੇ। ਤਾਂ ਬਾਈ ਜੀ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਵੀਰੇ, ਪੁੱਛ ਲਓ ਬਾਈ ਜੀ ਨੂੰ ਵੀ ਕਿਵੇਂ ਆਪਣਾ ਸੌਦਾ ਲੱਗਿਆ ਵੀਰੇ, ਕਿਵੇਂ ਦਾ ਤੁਹਾਨੂੰ ਮਾਲ ਲੱਗਿਆ ਬਾਈ ਕੋਲੇ ਆ ਕੇ, ਠੀਕ ਹੈ ਜੀ ਗੱਲ। ਤਾਂ ਬਾਈ ਨਾਲ ਗੱਲ ਕਰੋ ਵੀਰੇ, ਪੁੱਛ ਸਕਦੇ ਹੋ।
भाई ने बढ़िया प्यार दिया भाई, बढ़िया मान सम्मान दिया और बढ़िया माल दिया।
हाँ,
जो बात कही थी फोन पर वो हमने यूं की यूं पाई। भाई बिल्कुल सच्चा मन का भाई है, कोई दिक्कत को नहीं, आओ और माल ले जाओ भाई, इससे बढ़िया आड़ा जी और कोई है नहीं।
हम भाई का धन्यवाद करा हम भाई, सच्चा इंसान है भाई।
बिल्कुल सच्चा इंसान है।
दोबारा भी ले जा सकते हैं।
ਬਿਲਕੁਲ ਬਾਈ ਜੀ, ਦੇਖੋ ਜਿਹੜਾ ਬਾਈ ਜੀ ਸਾਡਾ ਧੰਦਾ ਆ, ਜਿਹੜੀ ਬਾਈ ਨੇ ਗੱਲ ਦੱਸੀ ਹੈਗੀ, ਤਾਂ ਇਹ ਗੱਲ ਦਾ ਵੀ ਆਪਾਂ ਬਾਈ ਨੂੰ ਜਵਾਬ ਦਿੰਦੇ ਆ ਵੀਰੇ।
हाँ, दोबारा भी ले जा सकते, जब जी करे जब ले जाओ। हाँ।
ਦੇਖੋ ਜਿਵੇਂ ਅੱਜ ਇਹ ਨਵਾਂ ਇਨਸਾਨ ਆ ਬਾਈ ਜੀ, ਚਲੋ ਰੇਟ ਆਪਾਂ ਨਹੀਂ ਸ਼ੋਅ ਕਰਦੇ ਬਾਈ, ਤਾਂ ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਬੱਕਰੀਆਂ ਨੂੰ ਪਤਾ ਆ, ਉਹੀ ਰੇਟ ਤੇ ਆਪਾਂ ਨੇ ਮਾਲ ਬਾਈ ਨੂੰ ਦਿੱਤਾ ਵੀਰੇ।
हाँ बिल्कुल नहीं भाई, अनजान।
ਤਾਂ ਬਿਲਕੁਲ ਬੱਕਰੀਆਂ ਅੱਛੀਆਂ ਨੇ, ਵਿੱਚ ਬੱਕਰੀਆਂ ਗੱਭਣਾਂ ਨੇ ਬਾਈ ਜੀ। ਤਾਂ ਬਿਲਕੁਲ ਹੀ ਬੱਕਰੀਆਂ ਦੇ ਮਗਰ 8-9 ਬੱਚੇ ਵੀ ਹੈਗੇ ਨੇ ਵੀਰੇ। ਨਵਾਂ ਧਾਨਾ ਬਾਈ ਸਾਰਾ ਦੇਖ ਸਕਦੇ ਹੋਗੇ, ਇਹੋ ਜਿਹਾ ਮਾਲ ਬਾਈਆਂ ਨੂੰ ਦਿੱਤਾ ਵੀਰੇ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਆਪਾਂ ਲੱਦਾਂਗੇ ਬਾਈ, ਤਾਂ ਵੀਡੀਓ ਤੁਹਾਨੂੰ ਸਾਰੀ ਦੀ ਸਾਰੀ ਦਿਖਾਵਾਂਗੇ ਬਾਈ ਆਪਾਂ, ਠੀਕ ਹੈ ਜੀ ਗੱਲ। ਤਾਂ ਗਿਣ ਕੇ ਮਾਲ ਲੱਦਿਆ ਜਾਊਗਾ ਵੀਰੇ, ਬੱਚੇ ਵੀ ਦਿਖਾਵਾਂਗੇ ਬਾਈ ਜੀ ਤੁਹਾਨੂੰ, ਬੱਕਰੀਆਂ ਵੀ ਦਿਖਾਵਾਂਗੇ, ਠੀਕ ਹੈ ਜੀ ਗੱਲ। ਉੱਥੇ ਖੜ ਜਾ ਪਿਛਾਂ ਨੂੰ ਹੋ ਕੇ ਪੁੱਤ, ਲੈ ਵੀ ਆ ਵੀਰੇ। ਲੱਗ ਰਿਹਾ ਤੁਹਾਨੂੰ ਸਾਰਾ ਹੀ ਮਾਲ ਦਿਖਾਵਾਂਗੇ ਵੀਰੇ ਵੀ ਜਿਹੋ ਜਿਹਾ ਮਾਲ ਆਪਾਂ ਬਾਈ ਜੀ ਨੂੰ ਦਿਖਾਇਆ, ਠੀਕ ਹੈ ਜੀ ਗੱਲ। ਆਹ ਦੇਖ ਸਕਦੇ ਹੋ ਵੀਰੇ, ਤਾਂ ਸਾਰੀਆਂ ਨਵੀਆਂ ਹੀ ਪੱਠਾਂ ਨੇ ਵੀਰੇ। ਇਹ ਆਪਾਂ ਨੇ 23 ਨਗ ਦਿੱਤੇ ਨੇ ਬਾਈ ਜੀ ਨੂੰ, ਠੀਕ ਹੈ ਜੀ। ਦੇਖੋ ਜੀ ਬਿਲਕੁਲ ਓਕੇ ਆ ਵੀਰੇ, ਦੇਖ ਸਕਦੇ ਹੋ ਸਾਰੀਆਂ ਹੀ ਬੱਕਰੀਆਂ ਸਾਫ ਸੁਥਰੀਆਂ ਨੇ ਬਾਈ। ਆ ਜਾਓ ਜੀ, ਆ ਜਾਓ। ਕਿੰਨੀ ਚੱਲੀ ਸੁੱਖ
ले आओ पकड़ पकड़े।
ਆ 6 ਲਿਆਓ, ਫੜ ਫੜ ਕੇ ਦਵਾ ਦਵਾ। ਇਹ ਹੋ ਗਈਆਂ ਜੀ।
पकड़िए तो ये तो अंदर जाओगे ना।
ਹਾਂ, ਇਹ ਬੱਚੇ ਵੱਡੇ ਅੰਦਰ ਪਾ ਦਾਂਗੇ ਵੀਰੇ। ਤਾਂ ਦੇਖ ਸਕਦੇ ਹੋ ਇਹੋ ਜਿਹੇ ਬੱਚੇ ਦਿੱਤੇ ਨੇ ਬਾਈਆਂ ਨੂੰ ਬੱਕਰੀਆਂ ਮਗਰ, ਠੀਕ ਹੈ ਜੀ। ਬੱਕਰੀਆਂ ਗਿਣੀ ਚੱਲੀ ਵੱਡੀਆਂ ਵਿੱਚ ਇਹ ਹੋ ਗਈਆਂ, ਇਹ ਰੱਖ ਦਈਏ ਜੀ ਬੱਚੇ ਮਗਰ।
बच्चे बाद में।
ਇਹਨੂੰ ਚੱਕ ਵੀਰੇ।
गणतेरी हो बस।
ਕਿੰਨੀਆਂ ਹੋ ਗਈਆਂ ਵੀਰੇ? 8 9।
8 है भाई।
ਕੋਈ ਬਾਤ ਨਹੀਂ ਭਾਈ, ਗਲਤ ਕੰਮ ਨਹੀਂ ਕਰਦੇ। ਲਓ ਜੀ,
जो भी गलत और
आराम
ਕੋਈ ਰਹਿ ਗਈ?
ना।
ਦੋ ਰਹਿ ਗਈਆਂ।
ਬੱਕਰੀ ਉਛਲ ਆ ਗਈ।
24 ਉਹਦੇ ਸੁਣੇ ਆ ਦੇਖੋ ਜੀ। ਕਰਦੇ ਆ ਕਰ।